ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਤੇ ਬੱਚਿਆਂ ਨੂੰ ਸਤਿ ਸ੍ਰੀ ਅਕਾਲ ਤੇ ਸਵਾਗਤ ਹੈ ਤੁਹਾਡਾ ਆਪਣੇ YouTube channel ਦੇ ਉੱਪਰ। ਤੇ ਆਪਾਂ ਇਸ ਵਕਤ ਖੜੇ ਹਾਂ ਦਸੂਹਾ। ਪਿੱਛੇ ਜਿਹੜੀ ਸੜਕ ਦੇਖ ਰਹੇ ਹੋ ਤੁਸੀਂ, ਇਹ ਦਸੂਹਾ ਪਠਾਨਕੋਟ ਰੋਡ ਤੋਂ ਸੱਜੇ ਹੱਥ ਨੂੰ ਮੁੜਦੀ ਹੈ ਤੇ ਸੱਜੇ ਹੱਥ ਨੂੰ ਮੁੜ ਕੇ ਪੈ ਜਾਂਦੀ ਹੈਗੀ ਹੈ ਜੀ ਦਸੂਹਾ ਫੋਰੈਸਟ ਸੈਂਚਰੀ ਵੱਲ। ਉਸ ਤੋਂ ਅੱਗੇ ਚਲੀ ਜਾਂਦੀ ਹੈਗੀ ਹੈ ਇਹ ਪਹਾੜਾਂ ਵੱਲ ਨੂੰ, ਯਾਨੀ ਕਿ ਹਿਮਾਚਲ ਨੂੰ। ਸੋ ਪੰਜਾਬ ਵਿੱਚ ਰਹਿੰਦੇ ਆ, ਮੈਨੂੰ ਲੱਗਦਾ ਬਹੁਤੇ ਵੀਰ ਭੈਣ ਜਿਹੜੇ ਇਹ ਨਹੀਂ ਜਾਣਦੇ ਵੀ ਪੰਜਾਬ ਦੇ ਵਿੱਚ ਇੱਕ ਫੋਰੈਸਟ ਸੈਂਚਰੀ ਵੀ ਹੈ, ਇੱਕ ਜੰਗਲ ਵੀ ਹੈ ਵਣ ਵਿਭਾਗ ਦਾ, ਤੇ ਜਿੱਥੇ ਤੁਸੀਂ ਆਪਦੀ ਨੇੜੇ ਤੇੜੇ ਦੀ ਪਿਕਨਿਕ ਹੈ ਜਿਹੜੀ ਉਹ ਕਰ ਸਕਦੇ ਹੋ। ਸੋ ਅੱਜ ਨਿਕਲੇ ਆ ਤੇ ਇਸ ਤੋਂ ਅੱਗੇ ਸਫ਼ਰ ਆਪਾਂ ਕਰਨਾ ਹੈਗਾ ਕਰੇਰੀ ਦਾ। ਸੁਬਾਹ ਅੱਠ ਕੁ ਵਜੇ ਚੱਲੇ ਸੀਗੇ ਮੁਕਤਸਰ ਤੋਂ ਤੇ ਚਾਰਾਂ ਘੰਟਿਆਂ ਵਿੱਚ ਆਪਾਂ ਦਸੂਹੇ ਪਹੁੰਚੇ ਆ। ਤੇ ਦਸੂਹੇ ਤੋਂ ਅੱਗੇ ਦਾ ਸਫ਼ਰ ਹੁਣ ਆਪਣਾ ਹੈਗਾ ਇੱਕ ਸੌ ਤੇ ਚਾਲੀ ਕਿਲੋਮੀਟਰ ਦਾ। ਇੱਕ ਸੌ ਚਾਲੀ ਕਿਲੋਮੀਟਰ ਵਾਟ ਕੱਢ ਕੇ ਕਰੇਰੀ ਪਿੰਡ ਰੁਕਾਂਗੇ ਤੇ ਉਦੋਂ ਗਾਂਹ ਦਾ ਜਿਹੜਾ ਹੈਗਾ ਹਾਲ ਆਪਾਂ ਕਰੇਰੀ ਬੈਠ ਕੇ ਡਿਸਕਸ ਕਰਾਂਗੇ। ਸਾਹਮਣੇ ਜਿਹੜੀ ਤੁਸੀਂ ਸੜਕ ਦੇਖ ਰਹੇ ਹੋ, ਇਹ ਆਉਂਦੀ ਹੈ ਜੀ ਪਠਾਨਕੋਟ ਮੁਕੇਰੀਆਂ ਤੇ ਸੱਜੇ ਹੱਥ ਚਲੀ ਜਾਂਦੀ ਹੈ ਇਹ ਤਲਵਾੜੇ ਨੂੰ। ਤਲਵਾੜੇ ਤੋਂ ਅੱਗੇ ਚਲੀ ਜਾਂਦੀ ਹੈ ਚਿੰਤਪੁਰਨੀ ਨੂੰ ਤੇ ਇੱਥੋਂ ਜਿਹੜਾ ਆਪਣਾ ਕਰੇਰੀ ਖਾਸ ਹੈ ਉਹ ਲਗਭਗ ਅੱਸੀ ਕਿਲੋਮੀਟਰ ਦੂਰ ਰਹਿ ਗਿਆ ਤੇ ਗਾਂਹ ਆਊਗਾ ਤਲਵਾੜਾ ਤੇ ਇੱਕ ਡੈਮ ਆਊਗਾ ਤੇ ਇੱਕ ਝੀਲ ਆਊਗੀ, ਉਹ ਦੇਖਦੇ ਹਾਂ। ਇਸ ਵਕਤ ਆਪਾਂ ਖੜ੍ਹੇ ਹਾਂ ਪੌਂਗ ਡੈਮ ਕੋਲੇ। ਸੋ ਪੌਂਗ ਡੈਮ ਤੇ ਇੱਥੇ ਆ ਪਰਮਿਟ ਲੈ ਦਿੰਦੇ ਆ ਇਹ। ਆਪਾਂ ਤਾਂ ਵੈਸੇ ਕ੍ਰੋਸ ਕਰਨਾ ਅੱਗੇ ਖਤਿਆਰ ਤੇ ਧਮੇਟਾ ਲਈ ਆਪਾਂ ਕ੍ਰੋਸ ਕਰਨਾ, ਪਰ ਇਹ ਇੱਥੇ ਐਂਟਰੀ ਕਰਕੇ ਭੇਜਦੇ ਆ। ਜੇ ਤੁਸੀਂ ਪੌਂਗ ਡੈਮ ਦੇਖਣਾ ਤਾਂ ਤੁਹਾਨੂੰ ਪਿੱਛੋਂ ਪਰਮਿਸ਼ਨ ਚਾਹੀਦੀ ਹੈ। ਸੋ ਨਾਮ ਲਿਖਦੇ ਆ, ਗੱਡੀ ਦਾ ਨੰਬਰ ਲਿਖਦੇ ਆ ਤੇ ਗਾਂਹ ਨੂੰ ਤੋਰ ਦਿੰਦੇ ਆ। ਇਹ ਰਾਹ ਜਾਂਦਾ ਹੈਗਾ ਖਟਿਆਰ, ਧਮੇਟਾ, ਪੌਂਗ ਡੈਮ ਲੰਘ ਕੇ ਆਪਾਂ ਜਾਵਾਂਗੇ ਜੀ ਕਰੇਰੀ। ਇਹ ਨਵਾਂ ਰਾਹ ਹੈ, ਉਹ ਸੜਕ ਤੋਂ ਖੱਬੇ ਪਾਸੇ ਹੈ, ਜਿਹੜੀ ਆਪਾਂ ਪਹਿਲਾਂ ਵਾਲੀ ਸੜਕ ਜਾਂਦੇ ਹੁੰਦੇ ਹਾਂ ਉਹ ਤੋਂ ਖੱਬੇ ਪਾਸੇ ਹੈ।
ਪੌਂਗ ਡੈਮ ਦੇ ਬੈਰੀਕੇਡ ਲੰਘ ਕੇ ਆਹ ਸੜਕ ਆਉਂਦੀ ਹੈ। ਪੌਂਗ ਡੈਮ ਦੀ ਰੱਖ ਰਖਾਵ ਲਈ, ਉੱਥੇ ਪਹੁੰਚਣ ਲਈ ਅਤੇ ਉਹਦੀਆਂ ਸਾਰੀਆਂ ਜਿਹੜੀਆਂ ਗ ਗਤੀਵਿਧੀਆਂ ਦੇਖਣ ਲਈ ਸਰਕਾਰ ਨੇ ਬਹੁਤ ਸੋਹਣੀ ਸੜਕ ਬਣਾਈ ਵੀ ਹੈ। ਪਰ ਜਿਹੜੇ ਪਿੰਡ ਡੈਮ ਦੇ ਉਰਲੇ ਪਾਸੇ ਅਤੇ ਪਰਲੇ ਪਾਸੇ ਆ, ਉਹਨਾਂ ਨੂੰ ਜੋੜਨ ਦੀ ਇਹ ਆਗਿਆ ਵੀ ਦੇ ਦਿੰਦੇ ਆ। ਸੋ ਆਗਿਆ ਕੀ ਹੈ, ਜਿਹੜਾ ਆਪਾਂ ਪਰਮਿਟ ਲਿਆ ਬਸ ਉਹ ਦਾਖਲਾ ਕਰਾ ਦੇਣਾ ਤੁਸੀਂ ਅਤੇ ਦਾਖਲਾ ਕਰਵਾ ਕੇ ਤੁਸੀਂ ਅੱਗੇ ਜਾ ਸਕਦੇ ਹੋ। ਅਤੇ ਇੱਥੇ ਰੁਕਣ ਦੀ ਮਨਾਹੀ ਹੈ, ਇੱਥੇ ਫੋਟੋ ਖਿੱਚਣ ਦੀ ਮਨਾਹੀ ਹੈ। ਅੱਗੇ ਜਿਹੜਾ ਡੈਮ ਆਉਂਦਾ ਉਹਦੇ ਤਾਂ ਬਿਲਕੁਲ ਹੀ ਉਹਨਾਂ ਨੇ ਮਨ੍ਹਾ ਕੀਤਾ ਹੋਇਆ, ਕਿਉਂਕਿ ਇਹ ਡੈਮ ਦੀ ਸੁਰੱਖਿਆ ਦੇ ਪੱਖ ਤੋਂ ਹੁੰਦਾ, ਕਿਉਂਕਿ ਕੋਈ ਵੀ ਇਹਨਾਂ ਨੂੰ ਐ ਵੀ ਜੇ ਅਣਸੁਖਾਵੀਂ ਘਟਨਾ ਨਾ ਹੋ ਜੇ ਜਾਂ ਕੋਈ ਡੈਮ ਦੀ ਤੋੜ ਫੋੜ ਜਾਂ ਕਿਸੇ ਹੋਰ ਤਰੀਕੇ ਨਾਲ ਡੈਮ ਨੂੰ ਨੁਕਸਾਨ ਨਾ ਕੋਈ ਪਹੁੰਚਾ ਦੇ, ਇਸ ਕਰਕੇ ਬੰਦ ਕੀਤਾ ਹੁੰਦਾ।
धमेटा के लिए यही रास्ता है, खतियार धमेटा, ठीक है।
ਪੌਂਗ ਡੈਮ ਉੱਨੀ ਸੌ ਇਕਾਹਠ ਦੇ ਵਿੱਚ ਬਣਨਾ ਸ਼ੁਰੂ ਹੋਇਆ ਅਤੇ ਉੱਨੀ ਸੌ ਪਝੱਤਰ ਤੱਕ ਬਣ ਕੇ ਇਹ ਪੂਰਾ ਹੋ ਗਿਆ ਸੀਗਾ। ਬਿਆਸ ਦਰਿਆ ਦੇ ਉੱਤੇ ਬੰਨ੍ਹ ਮਾਰ ਕੇ ਉਹਦਾ ਪਾਣੀ ਰੋਕਿਆ ਗਿਆ ਅਤੇ ਉਹਨੂੰ ਸਿੰਚਾਈ ਦੇ ਲਈ ਵਰਤਣ ਦੇ ਵਾਸਤੇ ਡੈਮ ਬਣਾਇਆ ਗਿਆ। ਸੋ ਬੰਨ੍ਹ ਮਾਰਨ ਤੋਂ ਬਾਅਦ ਜਿਹੜੀ ਪਿੱਛੇ ਝੀਲ ਬਣੀ ਹੈ ਉਹਦਾ ਨਾਂ ਹੈਗਾ ਮਹਾਰਾਣਾ ਪ੍ਰਤਾਪ ਸਾਗਰ। ਸੋ ਸੱਜੇ ਹੱਥ ਸੋਹਣੀ ਨੀਲੇ ਪਾਣੀ ਦੀ ਝੀਲ ਹੈ ਅਤੇ ਖੱਬੇ ਪਾਸੇ ਜਿਹੜਾ ਹੈਗਾ ਡੈਮ ਤੋਂ ਨਿਕਲਦਾ ਪਾਣੀ ਹੈ, ਥੋੜ੍ਹਾ ਗੰਧਲਾ, ਅਤੇ ਅੱਗੇ ਜਾ ਕੇ ਜਿਹੜਾ ਹੈਗਾ ਇਹ ਨਹਿਰਾਂ ਦੇ ਰਾਹੀਂ ਪੰਜਾਬ ਨੂੰ ਭੇਜਿਆ ਜਾਂਦਾ। ਸੋ ਡੈ ਡੈਮਾਂ ਦੇ ਕਰਕੇ ਪੰਜਾਬ ਦੇ ਵਿੱਚ ਤਿੰਨ ਥਾਵਾਂ ਮਸ਼ਹੂਰ ਹੈ, ਜੁਗਿਆਲ, ਤਲਵਾੜਾ ਅਤੇ ਨੰਗਲ। ਸੋ ਤਿੰਨਾਂ ਦੇ ਡੈਮ ਬਣੇ ਹੋਏ ਹੈ। ਜੁਗਿਆਲ ਰਾਵੀ ਦਰਿਆ 'ਤੇ ਬਣਿਆ ਹੋਇਆ ਅਤੇ ਜਿਹੜਾ ਨੰਗਲ ਹੈ ਉਹ ਸਤਲੁਜ ਦਰਿਆ 'ਤੇ ਬੰਨ੍ਹ ਮਾਰਿਆ ਹੋਇਆ। ਸੋ ਡੈਮ ਦੀ ਜਿਹੜੀ ਲੰਬਾਈ ਹੈ ਉਹ ਕਾਫੀ ਹੈ ਅਤੇ ਸੜਕ ਪੂਰੀ ਸਾਫ਼ ਸੁਥਰੀ ਹੈ। ਵੀਡੀਓ ਬਣਾਉਣੀ ਤਾਂ ਇੱਥੇ ਮਨ੍ਹਾ ਸੀ, ਪਰ ਨਾ ਮੈਂ ਰੁਕਿਆ, ਸਿਰਫ ਗੋਪਰੋ ਦੇ ਕੈਮਰੇ ਦੇ ਨਾਲ ਜਿਹੜੀ ਹੈਗੀ ਵੀਡੀਓ ਉਹ ਬਣਾ ਲਈ ਆਪਾਂ।
ਫਤਿਹਪੁਰ ਤੋਂ ਥੋੜ੍ਹਾ ਜਿਹਾ ਪਿੱਛੇ ਖੜ੍ਹੇ ਹਾਂ ਤੇ ਜਿਹੜੀ ਪਿੱਛੇ ਮੇਰੇ ਸੜਕ ਦੇਖ ਰਹੇ ਹੋ, ਉਹ ਜਾਂਦੀ ਹੈ ਫਤਿਹਪੁਰ ਤੋਂ ਨੂਰਪੁਰ ਤੇ ਨੂਰਪੁਰ ਤੋਂ ਅੱਗੇ ਚਲੀ ਜਾਂਦੀ ਹੈ ਇਹ ਪਠਾਨਕੋਟ। ਤੇ ਆਪਾਂ ਜਾਣਾ ਹੈ ਸਾਹਮਣੇ ਤੇ ਪਿੰਡਾਂ ਵੀ ਦੀ ਰਸਤਾ ਜਾਂਦਾ ਜਾਬਲੀ, ਜਾਬਲੀ ਤੋਂ ਤਾਂ ਹੋ ਕੇ ਸ਼ਾਹਪੁਰ, ਸ਼ਾਹਪੁਰ ਤੋਂ ਅੱਗੇ ਜਾਊਗਾ ਕਰੇਰੀ ਖਾਸ ਨੂੰ। ਤੇ ਕਰੇਰੀ ਖਾਸ ਪਹੁੰਚਾਂਗੇ। ਸਮਾਂ ਹੋਇਆ ਜੀ ਡੇਢ ਪੌਣੇ ਦੋ ਦਾ ਤੇ ਕਰੇਰੀ ਤੱਕ ਮੈਨੂੰ ਲੱਗਦਾ ਆਪਾਂ ਚਾਰ ਸਾਢੇ ਚਾਰ ਪਹੁੰਚ ਜਾਂਗੇ। ਸਾਹਮਣੇ ਜਿਹੜੇ ਹੈਗੇ ਆ ਚਿੱਟੇ ਤੇ ਕਾਲੇ ਜਿਹੇ ਬੱਦਲ ਦਿਖਾਈ ਦੇਣ ਲੱਗ ਪਏ ਆ। ਪਿੰਡਾਂ ਵਿੱਚ ਦੀ ਹੁੰਦੇ ਹੁੰਦੇ ਆਪਾਂ ਪਹੁੰਚੇ ਬੱਤੀ ਮੀਲ ਦੀ ਜਗ੍ਹਾ ਤੇ। ਬੱਤੀ ਮੀਲ ਨਾਂ ਦਾ ਇੱਕ ਪੁਆਇੰਟ ਆਉਂਦਾ ਹੈ, ਜਿਹੜੇ ਨੇ ਮੈਨੂੰ ਪਠਾਨਕੋਟ ਕਾਂਗੜਾ ਵਾਲੇ ਆ ਮੇਨ ਹਾਈਵੇ ਤੇ ਪਾਤਾ। ਮੈਂ ਹੈਰਾਨ ਹੋ ਗਿਆ, ਮੈਨੂੰ ਐਂ ਲੱਗਿਆ ਵੀ ਸ਼ਾਇਦ ਮੈਂ ਜੇ ਪਿੱਛੇ ਕਿਤੇ ਫਿਰਦਾ ਯਾਰ, ਗਲਤ ਹੋ ਗਿਆ, ਆਪਣਾ ਰਾਹ ਭੁੱਲ ਭੁੱਲ ਗਏ। ਪਰ ਬੱਤੀ ਮੀਲ ਨਾਂ ਦੇ ਇੱਕ ਥਾਂ ਤੇ, ਜਿਹੜਾ ਕਿ ਪਠਾਨਕੋਟ, ਨੂਰਪੁਰ ਤੇ ਕਾਂਗੜੇ ਵਾਲੀ ਹਾਈਵੇ ਤੇ ਆਉਂਦਾ, ਪਿੰਡਾਂ ਵਿੱਚ ਦੀ ਹੁੰਦਾ ਹੁੰਦਾ ਮੈਂ ਇੱਥੇ ਆ ਗਿਆ। ਇੱਥੋਂ ਪੈਂਤੀ ਕਿਲੋਮੀਟਰ ਰਹਿ ਗਈ ਹੈ, ਚਾਲੀ ਕਿਲੋਮੀਟਰ ਰਹਿ ਗਈ ਹੈ ਕਰੇਰੀ, ਸਵਾ ਘੰਟੇ ਦਾ, ਡੇਢ ਘੰਟੇ ਦਾ ਰਾਹ। ਤੇ ਹੌਲੀ ਹੌਲੀ ਚੱਲਦੇ ਹਾਂ, ਸੜਕ ਹਜੇ ਕਿਤੋਂ ਕਿਤੋਂ ਬਣੀ ਜਾਂਦੀ ਹੈ। ਪਠਾਨਕੋਟ ਕਾਂਗੜਾ ਰੋਡ ਤੇ ਜਗ੍ਹਾ ਦਾ ਨਾਮ ਹੈ ਰੈਤ, ਤੇ ਰੈਤ ਦੇ ਪੁਲ ਨੂੰ ਲੰਘ ਕੇ ਅੱਗੇ ਦੋ ਸੜਕਾਂ ਬਣਦੀਆਂ, ਇੱਕ ਇੱਧਰ ਕਰੇਰੀ ਜਾਂਦੀ ਹੈ, ਇੱਧਰ ਯੌਲ ਹੋ ਕੇ ਤੇ ਕਾਂਗੜੇ ਚਲੀ ਜਾਂਦੀ ਹੈ। ਆਪਾਂ ਫੜਾਂਗੇ ਆਹ ਰਾਹ ਤੇ ਸੜਕ ਦਾ ਕੰਮ ਇੱਥੇ ਜ਼ੋਰ ਨਾਲ ਚੱਲੀ ਜਾਂਦਾ। ਹਾਈਵੇ ਪੂਰੇ ਪਾਸੇ ਬਣਾਈ ਜਾਂਦੇ ਆ ਇਹ, ਪਠਾਨਕੋਟ ਕਾਂਗੜਾ ਜੋੜੀ ਜਾਂਦੇ ਆ, ਕਾਂਗੜਾ ਮੰਡੀ ਤੇ ਕਾਂਗੜੇ ਤੋਂ ਅੱਗੇ ਥੱਲੇ ਉਧਰ ਜਦੋਂ ਆਪਾਂ ਹੁਸ਼ਿਆਰਪੁਰ, ਉਹ ਵੀ ਜੋੜੀ ਜਾਂਦੇ। ਵੱਡੇ ਪੱਧਰ ਤੇ ਕੰਮ ਹੋਈ ਜਾਂਦਾ। ਤੇ ਇੱਧਰਲੇ ਪਾਸਿਓਂ ਆਪਾਂ ਆਏ ਆ, ਇਹ ਹੈਗੀ ਆ ਪਠਾਨਕੋਟ ਰੋਡ ਜੀ। ਇੱਥੋਂ ਖੈਰੀ ਕਰੇਰੀ ਖਾਸ ਪੱਚੀ ਕਿਲੋਮੀਟਰ ਰਹਿ ਗਿਆ, ਉਹ ਬੱਦਲਾਂ ਵਾਲੇ ਪਾਸੇ ਜਾਣਾ ਆਪਾਂ। ਤੇ ਉੱਥੋਂ ਆਪਣਾ ਟਰੈਕਿੰਗ ਪੁਆਇੰਟ ਸ਼ੁਰੂ ਹੁੰਦਾ, ਟਰੈਕ ਪੁਆਇੰਟ। ਬੰਟੀ ਨਾਲ ਗੱਲ ਹੋਈ ਹੈ, ਬੰਟੀ ਟਰੈਕ ਲੀਡਰ ਤੇ ਗਾਈਡ ਕਹਿ ਦਿੰਦੇ ਆ, ਉਹਨੂੰ ਮਿਲਣਾ ਜਾ ਕੇ ਤੇ ਘੰਟੇ ਦਾ ਰਾਹ ਵਿਖਾਉਂਦਾ। ਸਮਾਂ ਸਵਾ ਚਾਰ ਹੋਏ ਹੈ ਤੇ ਸਵਾ ਕੁ ਪੰਜ ਵਜੇ ਨੂੰ ਆਪਾਂ ਉੱਥੇ ਲੱਗ ਜਾਂਗੇ। ਰਾਹ ਵੇਹਣੇ ਆ ਬੱਦਲਬਾਈ ਦਾ ਜਾਂ ਮੀਂਹ ਦਾ ਕੀ ਝਾਕਾ ਵਾਕਾ ਹੈ। ਜਿਹੜੀ ਸੜਕ ਤੇ ਆਪਾਂ ਆਏ ਆ, ਇਹ ਵੀ ਧਰਮਸ਼ਾਲਾ ਜਾਂਦੀ ਹੈ। ਤੇ ਹੁਣ ਇੱਥੋਂ ਇੱਕ ਰਾਹ ਪੱਟਿਆ ਸਿੰਗਲ ਜਿਹਾ, ਘੇਰਾ, ਕਰੇਰੀ, ਸੱਲੀ ਤੇ ਦਰੀਨੀ, ਇੱਧਰਲੇ ਪਾਸੇ ਚਲਿਆ ਜਾਂਦਾ ਜੀ ਇਹ ਧਰਮਸ਼ਾਲਾ ਨੂੰ। ਤੇ ਥੱਲੋਂ ਆਪਾਂ ਆਏ ਆ ਜੀ ਰੈਤ ਵੱਲੋਂ। ਰੈਤ ਤੋਂ ਕਾਂਗੜਾ ਹੋ ਕੇ ਵੀ ਧਰਮਸ਼ਾਲਾ ਆਉਂਦਾ ਤੇ ਰੈਤ ਤੋਂ ਇੱਧਰ ਵੀ ਧਰਮਸ਼ਾਲਾ ਆ ਜਾਂਦਾ। ਤੇ ਘੇਰਾ ਇੱਥੇ ਰਹਿ ਗਿਆ ਹੁਣ ਸਾਢੇ ਅੱਠ ਕਿਲੋਮੀਟਰ ਤੇ ਕਰੇਰੀ ਰਹਿ ਗਈ ਅਠਾਰਾਂ ਕਿਲੋਮੀਟਰ। ਸੜਕ ਸਿੰਗਲ ਹੈ ਜੀ ਤੇ ਹੁਣ ਚੜ੍ਹਾਈ ਸ਼ੁਰੂ ਹੋਊਗੀ।
ਘੇਰੇ ਤੱਕ ਦਾ ਸਾਰਾ ਰਾਹ ਜਿਹੜਾ ਹੈਗਾ ਉਹ ਸਿੰਗਲ ਹੈ। ਦੋ ਕਾਰਾਂ ਮਸਾਂ ਖਹਿ ਕੇ ਜੇ ਲੰਘਦੀਆਂ ਅਤੇ ਕਿਤੇ ਕਿਤੇ ਜਿਹੜੇ ਹੈਗੇ ਆ ਪਹਾੜ ਉਹ ਧਸੇ ਵੀ ਹੋਏ ਆ, ਯਾਨੀ ਕਿ ਲੈਂਡ ਸਲਾਈਡਿੰਗ ਵੀ ਇੱਥੇ ਹੋਈ ਵੀ ਹੈ। ਪਹਾੜ ਕੱਚੇ ਹੈ, ਇਸ ਕਰਕੇ ਉਹ ਖੁਰ ਜਾਂਦੇ ਆ ਅਤੇ ਜਦੋਂ ਰਾਤ ਨੂੰ ਮੀਂਹ ਪੈਂਦਾ ਤਾਂ ਤੜਕੇ ਧੁੱਪ ਲੱਗਣ ਕਰਕੇ ਉਹ ਥੱਲੇ ਡਿੱਗ ਪੈਂਦੇ। ਸਾਰਾ ਰਾਹ ਸਿੰਗਲ ਹੋਣ ਕਰਕੇ ਬੜੀ ਧਿਆਨ ਨਾਲ ਅਤੇ ਹੌਲੀ ਹੌਲੀ ਤੁਹਾਨੂੰ ਆਪਦਾ ਜਿਹੜਾ ਸਾਧਨ ਹੈ ਉਹ ਚਲਾਉਣਾ ਪੈਂਦਾ। ਸੋ ਇਹਨਾਂ ਰਾਹਾਂ ਦੀ ਖਾਸੀਅਤ ਇਹੀ ਹੁੰਦੀ ਹੈ ਵੀ ਇਹ ਸੋਹਣੇ ਵੀ ਹੁੰਦੇ ਆ ਅਤੇ ਨਾਲ ਨਾਲ ਜੋਖਮ ਭਰੇ ਵੀ ਹੁੰਦੇ ਆ, ਪਰ ਸਿਆਣਪ ਅਤੇ ਸਮਝਦਾਰੀ ਨਾਲ ਜੇ ਚਲਾਇਆ ਜਾਵੇ ਸਾਧਨ ਤਾਂ ਤੁਸੀਂ ਇਹਨਾਂ ਰਾਹਾਂ ਦਾ ਆਨੰਦ ਮਾਣ ਸਕਦੇ ਹੋ। ਸੋ ਹੁਣ ਮੈਂ ਜਿਹੜਾ ਹੈਗਾ ਉਹ ਘੇਰੇ ਤੋਂ ਘੇਰੇ ਵਾਲੀ ਸੜਕ ਦੇ ਉੱਪਰ ਅੱਗੇ ਚੱਲ ਰਿਹਾ ਹੈਗਾ ਕਰੇਰੀ ਤੱਕ। ਤੋ ਉੱਥੋਂ ਰਸਤਾ ਸੀਗਾ ਅਠਾਰਾਂ ਕਿਲੋਮੀਟਰ ਦਾ ਅਤੇ ਘੇਰਾ ਸੀਗਾ ਅੱਠ ਕਿਲੋਮੀਟਰ। ਘੇਰਾ ਲੰਘ ਗਿਆ ਮੈਂ ਅਤੇ ਘੇਰਾ ਲੰਘਣ ਤੋਂ ਬਾਅਦ ਹੁਣ ਕਰੇਰੀ ਦਾ ਰਸਤਾ ਸ਼ੁਰੂ ਹੋ ਗਿਆ। ਥੋੜ੍ਹਾ ਹੀ ਰਹਿ ਗਿਆ ਇਹ ਅਤੇ ਥੋੜ੍ਹਾ ਰਹਿਣ ਤੋਂ ਬਾਅਦ ਦੇਖਦੇ ਹਾਂ ਕਿੱਥੇ ਜੇ ਵਿੱਚ ਵਿੱਚ ਦੀ ਕਿਤੇ ਨਾ ਕਿਤੇ ਜਿਹੜੇ ਹੈਗੇ ਆ ਉਹ ਚੜ੍ਹਾਈਆਂ ਵੀ ਆਉਂਦੀਆਂ ਅਤੇ ਸੜਕ ਇੰਨੀ ਸੁੰਨੀ ਹੈ, ਸੁੰਨੀ ਹੋਣ ਕਰਕੇ ਜਿਹੜੇ ਜਵਾਕ ਆ ਉਹ ਇੱਥੇ ਕ੍ਰਿਕਟ ਖੇਡੀ ਜਾਂਦੇ ਆ ਸੜਕ ਦੇ ਉੱਪਰ। ਮਤਲਬ ਆਵਾਜਾਈ ਬਹੁਤ ਬਹੁਤ ਨਾਮਾਤਰ ਹੈ ਆਵਾਜਾਈ, ਕੋਈ ਟਾਵਾਂ ਵਿਰਲਾ ਜਿਹੜਾ ਹੈਗਾ ਉਹ ਮੈਨੂੰ ਸਾਧਨ ਮਿਲਿਆ। ਦੋ ਕਾਰਾਂ ਮਿਲੀਆਂ ਅਤੇ ਦੋ ਤਿੰਨ ਜਿਹੜੇ ਹੈਗੇ ਆ ਮੋਟਰਸਾਈਕਲ ਵਾਲੇ ਮਿਲੇ ਹੈਗੇ।
ਫਰੇਮ ਦੇ ਵਿੱਚ ਦਿਸ ਰਿਹਾ ਪਿੰਡ ਹੈ ਕਰੇਰੀ ਖਾਸ, ਤੇ ਪਿੰਡ ਇੰਨਾ ਸੋਹਣਾ ਹੈ ਕਿ ਉਹ ਬਿਆਨ ਨਹੀਂ ਕੀਤਾ ਜਾ ਸਕਦਾ। ਅੱਖਾਂ ਨੰਗੀ ਅੱਖ ਨਾਲ ਤੁਸੀਂ ਇਹਦੀ ਖੂਬਸੂਰਤੀ ਦੇਖ ਸਕਦੇ ਹੋ, ਕੈਮਰਾ ਸ਼ਾਇਦ ਤੁਹਾਨੂੰ ਨਹੀਂ ਦਿਖਾ ਸਕਦਾ। ਤੇ ਸ਼ਾਂਤੀ ਹੈ ਬਿਲਕੁਲ, ਤੇ ਇੱਧਰਲੇ ਪਾਸੇ ਪਹਾੜਾਂ ਦੇ ਨਾਲ ਟਕਰਾਉਂਦੇ ਬੱਦਲ। ਇੱਥੋਂ ਅੱਗੇ ਤਿੰਨ ਕਿਲੋਮੀਟਰ ਤੇ ਕਰੇਰੀ ਲੇਕ ਟਰੈਕ ਸ਼ੁਰੂ ਹੁੰਦਾ ਜੀ, ਜਿਹੜਾ ਆਪਾਂ ਕਰਨ ਆਏ ਹਾਂ। ਤੇ ਰਾਤ ਦਾ ਟਿਕਾਣਾ ਇੱਥੇ ਹੈ, ਉਹ ਥੱਲੇ ਇੱਕ ਹੋਮ ਸਟੇ ਹੈ, ਉੱਥੇ ਰੁਕੇ ਹੋਏ ਹਾਂ। ਪਿੰਡ ਦੇਖਣ ਦੇ ਲਈ ਸੜਕੇ ਸੜਕ ਆਪਾਂ ਇੱਧਰ ਨੂੰ ਆ ਗਏ ਹਾਂ। ਉਹ ਸਾਹਮਣੇ ਇੱਧਰਲੇ ਪਾਸੇ ਤੁਹਾਡੇ ਧਰਮਸ਼ਾਲਾ ਤੇ ਮੈਕਲੋਡਗੰਜ ਹੈ, ਤੇ ਉੱਥੋਂ ਸ਼ੁਰੂ ਹੁੰਦਾ ਹੈਗਾ ਟ੍ਰਿਉਂਡ ਟਰੈਕ, ਤੇ ਇੱਧਰਲੇ ਪਾਸੇ ਕਿਤੇ ਹੈਗਾ ਕਰੇਰੀ ਲੇਕ ਟਰੈਕ। ਤੇ ਦੋਨੇ ਜਾ ਕੇ ਇਹ ਜਦੋਂ ਆਪਾਂ ਕਰੇਰੀ ਲੇਕ ਤੋਂ ਇਲਾਕਾ ਗਲੇਸ਼ੀਅਰ ਇੰਦਰਹਾਰਾ ਪਾਸ ਹੋ ਜਾਂਦਾ, ਉੱਥੇ ਇਕੱਠੇ ਹੋ ਜਾਂਦੇ ਦੋਨੇ ਟਰੈਕ। ਠੰਡਕ ਹੈ ਤੇ ਸ਼ਾਂਤੀ ਹੈ। ਵਿੰਗ ਵਲੇਵੇਂ ਖਾਂਦੀ ਸੜਕ ਆਪਾਂ ਨੂੰ ਲੈ ਕੇ ਆਈ ਹੈ ਕਰੇਰੀ ਖਾਸ, ਜਿਹੜੀ ਉਹ ਦਿਸਦੀ ਹੈ ਤੁਹਾਨੂੰ। ਇਹ ਇੱਥੋਂ ਆਉਂਦੀ ਆਉਂਦੀ ਉਹ ਪਰੇ, ਉਹ ਪਿੱਛੇ, ਉਹ ਥੱਲੇ, ਉਹ ਉੱਥੋਂ ਆਈ ਹੈ ਜੀ ਇਹ ਘੇਰੇ ਤੋਂ ਇੱਧਰ ਨੂੰ।
ਸੋ ਜਦੋਂ ਤੁਸੀਂ ਸੜਕ ਚੜ੍ਹਦੇ ਹੋ ਉਦੋਂ ਨਹੀਂ ਤੁਹਾਨੂੰ ਮਹਿਸੂਸ ਹੁੰਦਾ ਵੀ ਤੁਸੀਂ ਕਿੰਨਾ ਕੁ ਉੱਚਾ ਚੜ੍ਹੀ ਜਾਂਦੇ ਹੋ, ਪਰ ਜਦੋਂ ਉੱਪਰੋਂ ਦੇਖਦੇ ਹੋ ਸੜਕ ਨੂੰ ਉਦੋਂ ਪਤਾ ਲੱਗਦਾ ਭਾਈ ਵੀ ਵਾਹਵਾ ਖਾਸੇ ਉੱਚੇ ਆ ਗਏ ਆਪਾਂ। ਤੇ ਇੱਧਰ ਜਿਹੜੇ ਬੱਦਲ ਹੈ ਇਹ ਘਿਰ ਗਏ ਆ ਪਹਾੜਾਂ 'ਚ, ਉੱਪਰ ਉੱਚਾ ਉੱਠਣ ਦੀ ਕੋਸ਼ਿਸ਼ ਕਰਦੇ ਆ ਪਰ ਭਾਰੇ ਹੋਣ ਕਰਕੇ ਵਿਚਾਲੇ ਵਿਚਾਰੇ ਜਿਹੜੇ ਹੈਗੇ ਆ ਉੱਥੇ ਹੀ ਘਿਰ ਜਾਂਦੇ ਆ। ਸੋ ਫਿਰ ਮੀਂਹ ਪੈਂਦਾ। ਵੈਸੇ ਤਾਂ ਜਿਹੜਾ ਮੌਸਮ ਹੈ ਉਹ ਨੈਟਵਰਕ ਦਿਖਾ ਰਿਹਾ ਵੀ ਸਾਫ਼ ਆ ਭਾਈ ਅਗਲੇ ਦੋ ਦਿਨ, ਪਰ ਪਹਾੜਾਂ ਦੇ ਮੌਸਮ ਦਾ ਕੋਈ ਪਤਾ ਨਹੀਂ ਕਦੋਂ ਕਿੱਥੇ ਤੇ ਕਿਵੇਂ ਬਦਲ ਜੇ। ਚਲੋ ਉਹ ਵੇਖੀ ਜਾਊਗੀ। ਮੈਂ ਗੇੜਾ ਕੱਢਿਆ ਹੁਣ ਕਿਲੋਮੀਟਰ ਦਾ ਤੇ ਸਾਰਾ ਪਿੰਡ ਹੀ ਚੁੱਪ ਹੈ, ਸ਼ਾਂਤ ਹੈ, ਕੋਈ ਵੀ ਟਾਵਾਂ ਟੱਲਾ ਜਿਹਾ ਬੰਦਾ ਦਿਸਦਾ ਊਂ ਦੀਂਹਦਾ ਨਹੀਂ ਗਾ। ਖੇਤਾਂ ਖੂਤਾਂ 'ਚ ਜਾਂ ਉਹਦੇ ਕੰਮਾਂ ਕਰਨ 'ਤੇ ਗਏ ਹੋਏ ਆ ਲੋਕ।
ਤੁਸੀਂ ਕੁਛ ਨਹੀਂ ਕਰਨਾ, ਬਸ ਧਿਆਨ ਨਾਲ ਜਿਹੜੀ ਹੈਗੀ ਹੈ ਆਵਾਜ਼ ਸੁਣੋ ਆਸੇ ਪਾਸੇ ਦੀ।
ਪਹਾੜਾਂ 'ਚੋਂ ਨਿਕਲਦੇ ਪੱਥਰ ਦੀਆਂ ਹੀ ਚੌਰਸ ਜਾਂ ਆਇਤਾਕਾਰ ਸਲੇਟਾਂ ਜਿਹੜੀਆਂ ਹੈਗੀਆਂ, ਟੁਕੜੇ ਕੱਢ ਕੇ ਇਹ ਸਲੇਟਾਂ ਵਾਂਗੂ ਬਣਾ ਕੇ ਤੇ ਛੱਤ ਪਾ ਲੈਂਦੇ ਆ ਘਰ ਦੀ। ਆ ਸਾਹਮਣੇ ਇੱਕ ਕੱਚੇ ਘਰ ਦੀ ਛੱਤ ਪਾਈ ਵੀ ਹੈ, ਜਿਹੜੀ ਕਿ ਉਸੇ ਪੱਥਰ ਦੀਆਂ ਸਲੇਟਾਂ ਦੀ ਬਣੀ ਹੋਈ ਹੈ। ਆਮ ਤੌਰ 'ਤੇ ਇਹਨਾਂ ਪਿੰਡਾਂ ਦੇ ਵਿੱਚ ਘਰ ਕੱਚੇ ਅਤੇ ਸਲੇਟਾਂ ਜਿਹੜੀਆਂ ਹੈਗੀਆਂ ਪੱਥਰ ਦੀਆਂ ਪਾ ਕੇ ਤਿਰਛੀ ਛੱਤ ਬਣਾਈ ਜਾਂਦੀ ਹੈ। ਹੁਣ ਕਿਤੇ ਕਿਤੇ ਇਹ ਪੱਕੇ ਘਰ ਵੀ ਪਾਉਣ ਲੱਗ ਗਏ ਆ। ਜਿਵੇਂ ਜਿਵੇਂ ਬਰਫ਼ ਪੈਣੀ ਘੱਟ ਗਈ ਹੈ ਨਾ ਪਿੰਡਾਂ 'ਚ, ਉਵੇਂ ਉਵੇਂ ਇਹ ਪੱਕੇ ਘਰਾਂ ਵੱਲ ਵੱਧ ਗਏ ਆ। ਸੋ ਪਹਿਲਾਂ ਘਰ ਇਹਨਾਂ ਦੇ ਕੱਚੇ ਅਤੇ ਉੱਤੇ ਤਿਕੋਨੀ ਛੱਤ ਦੇ ਨਾਲ ਸਲੇਟਾਂ ਪਾਈਆਂ।
ਜਿਹੜੇ ਬਾਈ ਦੁਰਗਾ ਸਿੰਘ ਦੇ ਮੈਂ ਹੋਮ ਸਟੇ 'ਚ ਰੁਕਿਆ, ਆਹ ਉਹਦਾ ਘਰ ਹੈ ਅਤੇ ਆਹ ਘਰ ਦੀ ਰਸੋਈ ਹੈ। ਭਾਂਡੇ ਟਿਕੇ ਵੇ ਟਾਨ ਦੇ ਉੱਪਰ, ਆਹ ਉਹਦਾ ਮੁੰਡਾ ਚੌੜ ਕਰੀ ਜਾਂਦਾ ਮੇਰੇ ਨਾਲ ਅਤੇ ਆਹ ਇੱਧਰ ਉਹਦੀ ਘਰ ਵਾਲੀ ਬੈਠੀ ਰੋਟੀ ਪਾਣੀ ਦੇ ਆਹਰ ਵਿੱਚ ਲੱਗੀ ਹੋਈ ਹੈ। ਉਹਨੇ ਮੈਨੂੰ ਆਪਦੇ ਘਰੇ ਲਿਜਾ ਕੇ ਉੱਥੇ ਹੀ ਰੋਟੀ ਖਵਾਈ, ਬੜਾ ਆਨੰਦ ਆਇਆ।
ਸਮਾਂ ਰਾਤ ਦਾ ਸਾਢੇ ਨੌ ਹੋ ਗਿਆ ਅਤੇ ਮੈਂ ਜਿਹੜੇ ਬਾਈ ਕੋਲ ਰੁਕਿਆ, ਬੰਟੀ ਸ਼ਰਮਾ ਨੇ ਆਪਾਂ ਨੂੰ ਦੁਰਗਾ ਸਿੰਘ ਦੇ ਇਸ ਗੈਸਟ ਹਾਊਸ 'ਚ ਹੈਗਾ ਉਹਦੇ 'ਚ ਕਮਰਾ ਦਵਾਤਾ ਸੀਗਾ ਅਤੇ ਦੁਰਗਾ ਸਿੰਘ ਆਪਦੇ ਘਰੇ ਮੈਨੂੰ ਖਾਣਾ ਵੀ ਖਵਾ ਲਿਆ ਅਤੇ ਹੁਣ ਮੈਂ ਇੱਥੇ ਆ ਕੇ ਪੈ ਗਿਆ ਹੈਗਾ। ਅਤੇ ਸੁਬਾਹ ਅਸੀਂ ਕਰੇਰੀ ਲੇਕ ਦਾ ਟਰੈਕ ਆ ਜਿਹੜਾ ਉਹ ਟਰੈਕ ਜਿਹੜਾ ਉਹ ਸ਼ੁਰੂ ਕਰਨਾ ਹੈ। ਟਰੈਕ ਦੀ ਲੰਬਾਈ ਲਗਭਗ ਸਾਢੇ ਨੌ ਕਿਲੋਮੀਟਰ ਹੈ ਅਤੇ ਬੰਟੀ ਸ਼ਰਮਾ ਮੈਨੂੰ ਮਿਲ ਗਿਆ। ਉਹ ਬਾਈ ਕਹਿੰਦਾ ਵੀ ਆਪਾਂ ਸੁਬਾਹ ਅੱਠ ਨੌ ਦਸ ਵਜੇ ਚੱਲਾਂਗੇ ਆਰਾਮ ਨਾਲ, ਅਤੇ ਜੇ ਸਲੋਅ ਵੀ ਤੁਰੇ ਤਾਂ ਵੀ ਆਪਾਂ ਸ਼ਾਮ ਦੇ ਚਾਰ ਜਾਂ ਪੰਜ ਵਜੇ ਤੱਕ ਜਾ ਪਹੁੰਚਾਂਗੇ ਉੱਥੇ। ਸੋ ਦੇਖਦੇ ਹਾਂ ਸੁਬਾਹ ਕੀ ਮਾਹੌਲ ਬਣਦਾ, ਕੀ ਬਣਦਾ ਕਰਦਾ। ਅਤੇ ਧੁੱਪ ਨੇ ਆਪਣੇ ਮੱਥੇ 'ਤੇ ਪੂਰੀ ਐਨ ਜਿਹੜੀ ਹੈਗੀ ਹੈ ਛਾਪ ਛੱਡਤੀ ਹੈ। ਉਦੋਂ ਤੱਕ ਲਈ ਗੁੱਡ ਨਾਈਟ ਆ ਬਾਈ, ਸੁਬਾਹ ਮਿਲਦੇ ਹਾਂ।